ਇਹ ਹੈ ਜੀ 21ਵੀਂ ਪੌੜੀ ਦੀ ਤੀਜੀ ਪੰਕਤੀ, ਸੁਣਿਆ ਮੰਨਿਆ ਮਨ ਕੀਤਾ ਭਾਉ। ਤੇ ਇਸ ਨੂੰ ਗਾ ਕੇ ਵੀ ਪੜ੍ਹ ਸਕਦੇ ਹਾਂ ਜੀ। ਸੁਣਿਆ ਮੰਨਿਆ ਮਨ ਕੀਤਾ ਭਾਉ। ਅੱਗੇ ਆਉਣਾ ਜੀ, ਦੁੱਖ ਪਰਹਰਿ ਸੁਖ ਘਰ ਲੈ ਜਾਏ। ਤੇ ਜਦੋਂ ਲੈਅ ਵਿੱਚ ਪੜ੍ਹਦੇ ਹਾਂ ਜੀ ਪੰਕਤੀ, ਬੜਾ ਪਿਆਰ ਆਉਂਦਾ। ਜਦੋਂ ਹੌਲੀ ਪੜ੍ਹਦੇ ਹਾਂ, ਆਪਣੇ ਆਪ ਹੀ ਫੀਲਿੰਗ ਬਣ ਜਾਂਦੀ ਹੈ ਜੀ। ਕੋਸ਼ਿਸ਼ ਕਰਿਓ ਤੁਸੀਂ ਵੀ ਨਾਲ ਦੀ ਨਾਲ ਗਾ ਕੇ, ਵਾਰ-ਵਾਰ ਪੜ੍ਹ ਕੇ ਪੰਕਤੀ ਨੂੰ ਗਾ ਕੇ ਦੇਖੋ ਆਪਣੇ ਸਟਾਈਲ ਨਾਲ। ਅਤੇ ਮੈਂ ਬਹੁਤ ਵਾਰ ਇੱਦਾਂ ਹੋਇਆ ਜੀ, ਬਹੁਤ ਵਾਰ ਕਿ ਹਰ ਵਕਤ ਇੱਦਾਂ ਹੁੰਦਾ ਕਿ ਜੋ ਤੁਸੀਂ ਇੱਕ ਵਾਰ ਗਾਉਂਦੇ ਆ ਨਾ, ਦੂਸਰੀ ਵਾਰ ਕਈ ਵਾਰ ਬਿਲਕੁਲ ਹੀ ਵੱਖਰੀ ਹੁੰਦੀ ਹੈ। ਭਾਵਨਾਵਾਂ ਦੇ ਅਨੁਸਾਰ ਦੇ ਹਿਸਾਬ ਨਾਲ ਤੁਹਾਡੀ ਜਿਹੜੀ ਟੋਨ ਹੈ, ਤੁਹਾਡਾ ਰਾਗ ਹੈ, ਤੁਹਾਡਾ ਬੋਲਣ ਦਾ, ਦੱਸਣ ਦਾ, ਸਮਝਣ ਦਾ ਤਰੀਕਾ ਬਦਲ ਜਾਂਦਾ ਹੈ। ਅਤੇ ਉਸ ਵਿੱਚ ਘਬਰਾਉਣਾ ਨਹੀਂ, ਗਾਈ ਚੱਲੋ। ਅੱਜ ਕਿਸੇ ਹੋਰ ਢੰਗ ਨਾਲ ਗਾ ਲਓ, 5 ਮਿੰਟਾਂ ਨੂੰ ਹੋਰ ਢੰਗ ਨਾਲ ਗਾ ਲਓ, ਪਰ ਗਾਓ, ਗਾਓ ਸਵਾਦ ਲੈ ਕੇ। ਸੁਣਿਆ, ਆਏ ਹਾਏ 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 ਮੇਰੇ ਮਾਲਕਾ, ਜਿਨ੍ਹਾਂ ਨੇ ਸੁਣ ਲਿਆ, ਭਾਵ ਜਿਨ੍ਹਾਂ ਨੇ ਸਮਝ ਲਿਆ। ਕਿੰਨੀ ਵਾਰ ਆਇਆ ਜੀ? 4 ਪੌੜੀਆਂ 8 ਤੋਂ 11 ਤੱਕ ਇਹ ਸੁਣਿਆ ਤੇ ਹੀ ਸੀ ਜੀ। ਸੁਣਿਆ ਸਿੱਧ ਪੀਰ ਸੁਰਨਾਥ, ਸੁਣਿਆ ਧਰਤ ਧਵਲ ਆਕਾਸ਼, ਸੁਣਿਆ ਈਸਰ ਬਰਮਾ ਇੰਦ। ਕਿਹੜੀਆਂ ਕਿਹੜੀਆਂ ਪਦਵੀਆਂ ਪਾ ਲਈਆਂ ਜੀ। ਮੰਨਿਆ, ਜਿਸ ਮਨੁੱਖ ਨੇ ਮੰਨ ਲਿਆ ਜੀ, ਮੰਨੇ ਦੀਆਂ ਵਿਚਾਰ ਆਈਆਂ ਸੀਗੀਆਂ। ਇੱਕ ਜਿਹਨੇ ਮੰਨ ਲਿਆ ਤੇ ਤਿੰਨ ਜਿਹੜਾ ਮੰਨ ਲਵੇ। ਕੀ ਕਰਨਾ ਜਦੋਂ ਮੰਨ ਲਿਆ ਜੀ, ਉਦੋਂ ਬਾਅਦ ਮਨ ਵਿੱਚ ਭਾਵ ਕਿੰਨਾ, ਮਨ ਨੰਨੇ ਨੂੰ ਸਿਹਾਰੀ ਹੈ, ਮਨ ਦੇ ਵਿੱਚ ਕੀਤਾ, ਸ਼ੁਰੂ ਕਰ ਲਿਆ ਕੀ ਭਾਵ, ਪ੍ਰੇਮ, ਪ੍ਰੀਤ, ਪਿਆਰ। ਉਸ ਪ੍ਰਭੂ ਪਰਮਾਤਮਾ ਦੇ ਨਾਲ ਪਿਆਰ ਪਾ ਲਿਆ। ਪਿਆਰ ਉੱਥੇ ਹੀ ਹੁੰਦਾ ਜਿੱਥੇ ਆਪਣੀ ਹਉਮੈ ਛੱਡ ਕੇ ਆਪਣਾ ਆਪ ਦੂਸਰੇ ਨੂੰ ਸਮਰਪਿਤ ਕਰ ਦਈਏ, ਭਾਵ ਉਸ ਦੀ ਗੱਲ ਮੰਨ ਲਈਏ। ਠੀਕ ਹੈ ਜੀ। ਜਦੋਂ ਆਪਾਂ ਦੂਸਰੇ ਦੀ ਗੱਲ ਮੰਨਦੇ ਹਾਂ, ਅਸੀਂ ਦੂਸਰੇ ਦੀ ਗੱਲ ਮੰਨਣੀ ਛੱਡੋ, ਆਪਣੀ ਜਦੋਂ ਆਪਣੀ ਹਉਮੈ ਖਤਮ ਕਰ ਦਿੰਦੇ ਹਾਂ ਨਾ, ਬਸ ਉੱਥੇ ਹੀ ਪਿਆਰ ਹੁੰਦਾ ਜੀ। ਬਾਕੀ ਇਸ ਦੇ ਸਿੱਧੇ ਸਿੱਧੇ ਅਰਥ ਨਿਕਲਦੇ ਨੇ। ਜਿਸ ਮਨੁੱਖ ਨੇ ਮਨ ਨੂੰ ਕਹਿਣਾ, ਮਨਾ ਮੇਰਿਆ, ਜੇਕਰ ਤੂੰ ਉਸ ਪ੍ਰਭੂ ਪਰਮਾਤਮਾ ਦੇ ਹੁਕਮ ਨੂੰ ਸਮਝ ਲਵੇਂ, ਸੁਣ ਲਵੇਂ, ਸਮਝ ਲਵੇਂ, ਸੁਰਤ ਵਿੱਚ ਸਮਾ ਲਵੇਂ, ਸਮਾ ਕੇ ਉਸ ਹੁਕਮ ਨੂੰ ਮੰਨ ਲਵੇਂ, ਜੋ ਗੁਰ ਮਾਨੋ ਜੋ ਗੁਰ ਕਹੇ ਸੋਈ ਭਲ ਮਾਨੋ। ਜਿੱਦਾਂ ਪ੍ਰਭੂ ਪਰਮਾਤਮਾ ਕਹਿੰਦਾ ਹੈ ਉਹ ਭਲਾ ਹੈ। ਪਿੱਛੇ ਵੀ ਆਇਆ ਸੀਗਾ, ਜੋ ਤੁਧ ਭਾਵੈ ਸਾਈ ਭਲੀ ਕਾਰ। ਮੇਰੇ ਮਾਲਕਾ, ਜਿਹੜੀ ਤੈਨੂੰ ਭਾਉਂਦੀ ਹੈ ਉਹ ਭਲੀ ਹੈ, ਭਲੀ ਹੈ, ਭਲੀ ਹੈ। ਮੈਂ ਕੁਛ ਨਹੀਂ ਕਹਿੰਦਾ ਮਾਲਕਾ, ਮੈਂ ਤਾਂ ਤੇਰਾ ਦਾਸ ਹਾਂ, ਮੈਂ ਤੇਰਾ ਗਰੀਬ ਹਾਂ।
ਜਿਸ ਨੇ ਹੁਕਮ ਮੰਨ ਲਿਆ ਫਿਰ ਕੀ ਹੋਊਗਾ? ਆਪਣੇ ਅੰਦਰ ਪ੍ਰਭੂ ਪਰਮਾਤਮਾ ਦੇ ਨਾਲ ਪ੍ਰੇਮ ਦੀ ਭਾਵਨਾ ਪੈਦਾ ਹੋ ਜਾਏਗੀ ਜੀ। ਜਿਨ ਪ੍ਰੇਮ ਕੀਓ ਤਿਨ ਹੀ ਪਦ ਪਾਇਓ। ਪ੍ਰੇਮ ਪੈਦਾ ਕਰਨਾ ਹੈ ਜੀ, ਇੱਥੇ ਪ੍ਰੇਮ ਪੈਦਾ ਹੁੰਦਾ। ਮਨ ਕੀਤਾ ਭਾਉ, ਮਨ ਅੰਦਰ ਪ੍ਰੇਮ ਦੀ ਪ੍ਰੀਤ, ਪਿਆਰ ਦੀ ਪ੍ਰੀਤ। ਇੱਕ ਮੈਨੂੰ ਸ਼ਬਦ ਤਾਂ ਨਹੀਂ ਕਹਿਣਾ ਚਾਹੀਦਾ ਜੀ, ਜਿੱਦਾਂ ਖਸਮ ਸ਼ਬਦ ਆਪਣੇ Punjabi 'ਚ ਹੈਗਾ, ਅੱਜ ਗੋਰਿਆਂ ਦੇ ਹਿਸਾਬ ਨਾਲ ਕਹਦੇ ਉਸ ਪਰਮਾਤਮਾ ਨੂੰ ਆਪਣਾ ਬੋਆਏਫਰੈਂਡ ਬਣਾ ਲਓ ਜੀ, ਆਪਣਾ ਬੈਸਟ ਫਰੈਂਡ ਬਣਾ ਲਓ, ਮਿੱਤਰ ਪਿਆਰਿਆ। ਬਥੇਰੀ ਵਾਰ ਪਰਮਾਤਮਾ ਨੂੰ ਖਸਮ ਕਿਹਾ, ਬਥੇਰੀ ਵਾਰ ਮਾਲਕ ਕਿਹਾ, ਮੈਂ ਨੌਕਰ ਹਾਂ ਉਸਦਾ। ਬਥੇਰੀ ਵਾਰ ਉਸ ਨੂੰ ਮਿੱਤਰ ਪਿਆਰਾ ਕਿਹਾ, ਭੈਣ ਭਰਾ ਕਿਹਾ ਉਸ ਪਰਮਾਤਮਾ ਨੂੰ। ਠੀਕ ਹੈ ਜੀ। ਜਦੋਂ ਉਸ ਨੂੰ ਆਪਣਾ ਯਾਰ ਬਣਾ ਲਾਂਗੇ ਨਾ ਪਰਮਾਤਮਾ ਨੂੰ, ਆਪਣਾ ਖਸਮ ਬਣਾ ਲਾਂਗੇ, ਤਾਂ ਅਸੀਂ ਕਦੇ ਵੀ ਇਕੱਲਾ ਨਹੀਂ ਮਹਿਸੂਸ ਕਰਾਂਗੇ। ਦੁੱਖ ਕਿਹਦੇ ਕੋਲੇ ਫੋਲਣੇ ਆ ਜੀ? ਦੁੱਖ ਤਿਸੈ ਪੈ ਆਖੀਐ, ਸੁੱਖ ਜਿਸ ਕੈ ਪਾਸ। ਠੀਕ ਆ, ਜਿਹਦੇ ਕੋਲੇ ਸੁੱਖ ਹੋਣ ਉਹਨੂੰ ਦੁੱਖ ਦੱਸੀਦੇ ਆ। ਮੰਗਣ ਉਹਦੇ ਕੋਲੇ ਜਾਈਦੇ ਆ ਜਿਹਦੇ ਕੋਲ ਕੁਛ ਹੋਵੇ ਦੇਣ ਨੂੰ। ਭਿਖਾਰੀਆਂ ਕੋਲੇ, ਨੰਗਾਂ ਕੋਲ ਕੋਈ ਨਹੀਂ ਮੰਗਣ ਜਾਂਦਾ ਜੀ। ਇਸ ਲਈ ਜਦੋਂ ਸਾਡੇ ਮਨਾਂ ਅੰਦਰ ਉਸ ਪ੍ਰਭੂ ਪਰਮਾਤਮਾ ਦਾ ਆਪਣੀ ਸੁਰਤ ਵਿੱਚ ਇੱਕ ਉਸ ਦਾ ਮੰਦਰ ਬਣਾ ਲਓ, ਉਸ ਦਾ ਗੁਰਦੁਆਰਾ ਬਣਾ ਲਓ, ਉਸਦੇ ਜਗ੍ਹਾ ਬਣਾ ਲਓ ਜਿੱਥੇ ਬੈਠ ਕੇ ਤੁਸੀਂ ਰੋਜ਼ ਉਸ ਨਾਲ ਗੱਲਾਂ ਕਰ ਸਕਦੇ ਹੋ। ਫਿਰ ਤੁਸੀਂ ਜਿੰਨੇ ਮਰਜ਼ੀ ਦੁੱਖ ਤਕਲੀਫ ਹੋਣ, ਜਿੰਨਾ ਮਰਜ਼ੀ ਕੋਈ ਤੁਹਾਨੂੰ ਮਾੜਾ ਬੋਲੀ ਜਾਵੇ, ਕੋਈ ਜਿੰਨਾ ਮਰਜ਼ੀ ਤੁਹਾਡੀ ਇੱਜ਼ਤ ਪਲੀਤ ਕਰੀ ਜਾਵੇ ਵੀ ਇਸ ਵਰਗਾ ਘਟੀਆ ਇਨਸਾਨ ਹੈ ਨਹੀਂ ਆ, ਇੱਦਾਂ ਫਲਾਨਾ ਧਿਉਂਕਾ, ਕੋਈ ਫਰਕ ਨਹੀਂ ਪੈਂਦਾ ਜੀ, ਕੋਈ ਫਰਕ ਪੈਣਾ ਹੀ ਨਹੀਂ। ਬਸ ਪਰਮਾਤਮਾ ਦੇ ਨਾਲ ਅੰਦਰ ਗੱਲਾਂ ਸ਼ੁਰੂ ਕਰ ਦਿਓ, ਆਪਣੇ ਆਪ ਤੁਹਾਡੀ ਬਾਹਰਲੀ ਜ਼ੁਬਾਨ ਚੁੱਪ ਹੋ ਜਾਏਗੀ ਜੀ। ਅਤੇ ਜਿੱਥੇ ਮੇਰਾ ਪ੍ਰਭੂ ਪਰਮਾਤਮਾ ਬੋਲੇਗਾ ਨਾ ਜਦੋਂ, ਉੱਧਰ ਸਾਰਿਆਂ ਨੂੰ ਚੁੱਪ ਕਰਾ ਦੇਗਾ ਜੀ ਉਹ। ਇਸ ਲਈ ਜਦੋਂ ਵੀ ਕੋਈ ਕੁਛ ਕਹਿੰਦਾ ਹੈ, ਆਪਣੇ ਆਪ ਨੂੰ ਚੁੱਪ ਕਰਕੇ ਉਸ ਪਰਮਾਤਮਾ ਦੇ ਨਾਲ ਸੁਰਤ ਲਾ ਕੇ ਗੱਲ ਕਰੀਏ। ਸੁਣਿਆ, ਮੰਨਿਆ, ਮਨ ਕੀਤਾ ਭਾਉ, ਪ੍ਰੇਮ ਪਾ ਲਈਏ ਜੀ। ਅਤੇ ਪ੍ਰੇਮ ਪਾਉਣ ਦੇ ਲਈ ਥੋੜ੍ਹੀ ਜਿਹੀ ਘਾਲਣਾ ਕਰਨੀ ਪੈਣੀ ਹੈ, ਮਨ ਨੂੰ ਥੋੜ੍ਹਾ ਜਿਹਾ ਟ੍ਰਿਕ ਕਰਨਾ ਪੈਣਾ, ਬਾਣੀ ਗਾਉਣੀ ਪੈਣੀ ਹੈ ਜੀ। ਜੇ ਬਾਣੀ ਗਾਉਂਦੇ ਨਹੀਂ ਤਾਂ ਰਾਗ ਤੋਂ ਬਿਨਾਂ ਭਾਵਨਾ ਕਈ ਵਾਰ ਟਾਈਮ ਲੱਗਦਾ, ਫੀਲਿੰਗ ਲੈ ਕੇ ਆਉਣ ਨੂੰ ਟਾਈਮ ਲੱਗਦਾ ਜੀ। ਜਿਵੇਂ ਨਵਾਂ ਵਿਆਹ ਹੋਇਆ ਹੁੰਦਾ, ਆਪਣੇ ਘਰ ਵਾਲੇ ਪ੍ਰਤੀ, ਘਰ ਵਾਲੀ ਪ੍ਰਤੀ ਪ੍ਰੇਮ ਹੁੰਦਾ, ਜਾਂ ਘਰ ਨਵਾਂ ਬੱਚਾ ਜਨਮ ਲੈਂਦਾ ਜੀ, ਬੜਾ ਪਿਆਰ ਆਉਂਦਾ। ਬਸ ਉੱਦਾਂ ਹੀ ਪਿਆਰ ਉਸ ਪਰਮਾਤਮਾ ਦੇ ਨਾਲ ਕਰਨਾ, ਸ਼ੁਕਰਾਨਾ ਕਰਨਾ ਹੈ ਜੀ। ਅਤੇ ਆਓ ਦੇਖੀਏ ਅੱਗੇ ਗੁਰੂ ਮਹਾਰਾਜ ਸਾਨੂੰ ਕੀ ਸਮਝਾ ਰਹੇ ਨੇ ਅਗਲੀ ਪੰਕਤੀ ਵਿੱਚ।